ਬਹੁਤ ਭਰਾਵਾਂ ਨੂੰ ਤੇ ਇਸ ਵਿਸ਼ੇ ਬਾਰੇ ਪਤਾ, ਕਿਉਂਕਿ ਸਾਡਾ ਨਾ ਜਿਹੜੀ ਮਸ਼ੀਨ ਸੱਜਣੋ ਇਸ ਜ਼ਮੀਨ ਦੇ ਵਿੱਚ ਫਿਰਦੀ ਆ, ਸਾਡਾ ਇਹਦਾ ਕਾਫੀ ਚਿਰਾਂ ਤੋਂ ਰੌਲਾ ਸੀ, ਹਨਾ। ਰੌਲਾ ਵੀ ਕਿਸੇ ਬੇਗਾਨਿਆਂ ਦੇ ਨਾਲ ਨਹੀਂ ਸੀ, ਕਿਉਂਕਿ ਉਹ ਸਾਡੇ ਆਪਣੇ ਹੀ ਸੀ। ਪਰ ਜਦੋਂ ਬਾਹਰਲੇ ਬੰਦੇ ਕਿਸੇ ਪਰਿਵਾਰ ਦੇ ਵਿੱਚ ਵੜ ਜਾਣ ਨਾ ਸੱਜਣੋ, ਫਿਰ ਉਹ ਉਹਨਾਂ ਦਾ ਮਕਸਦ ਕੀ ਹੁੰਦਾ? ਉਹਨਾਂ ਦਾ ਮਕਸਦ ਹੁੰਦਾ ਵੀ ਪਾੜੋ ਤੇ ਰਾਜ ਕਰੋ, ਹਨਾ। ਮਤਲਬ ਬਾਹਰਲੇ ਬੰਦਿਆਂ ਨੇ ਸਾਨੂੰ ਆਪਸ ਵਿੱਚ ਲੜਾ ਕੇ ਰੱਖਿਆ, ਗਲਤ ਗਾਈਡ ਕਰਦੇ ਰਹੇ, ਹਨਾ, ਵੀ ਕੋਈ ਗੱਲ ਨਹੀਂ, ਆਪਾਂ ਜ਼ਮੀਨ ਛੱਡਣ ਨਹੀਂ ਦਿੰਦੇ, ਹਨਾ, ਵੀ ਤੁਹਾਡੇ ਨਾਲ ਆ। ਇਸ ਤਰ੍ਹਾਂ ਮਤਲਬ ਚਲੋ ਬਹੁਤ ਉਹਨਾਂ ਨੂੰ ਗਲਤ ਗਾਈਡ ਕੀਤਾ, ਪਰ ਚਲੋ ਕਦੇ ਨਾ ਕਦੇ ਤਾਂ ਜਿਵੇਂ ਕਹਿ ਦਈਏ ਬੰਦੇ ਨੂੰ ਅਕਲ ਆਉਂਦੀ ਆ, ਹਨਾ। ਚਲੋ ਉਹਨਾਂ ਨੂੰ ਪਤਾ ਲੱਗਿਆ ਵੀ ਯਾਰ ਅਸੀਂ ਕਾਹਦੇ ਵਾਸਤੇ, ਹਨਾ, ਰੌਲਾ ਰੱਖਿਆ ਜ਼ਮੀਨ ਦਾ। ਚਲੋ ਬਾਈ ਸਾਡੇ ਨਾਲ ਸਾਡੇ ਹੀ ਸੀ, ਗੁੱਸਾ ਵੀ ਕਿਹਦਾ ਕਿਹੜੀ ਗੱਲ ਦਾ ਸੀ, ਸਾਡੇ ਆਪਣੇ ਹੀ ਸੀ ਵੀ। ਚਲੋ ਉਹਨਾਂ ਨੂੰ ਅਕਲ ਆਈ ਤਾਂ ਉਹਨਾਂ ਨੇ ਸਾਡੇ ਨਾਲ ਬੈਠ ਕੇ ਸਮਝੌਤਾ ਕਰ ਲਿਆ। ਕਦੇ ਬਾਈ ਯਾਰ ਚਲੋ ਜੋ ਕੁਛ ਹੋ ਗਿਆ, ਹਨਾ।